ਦੱਸ ਦਈਏ ਕਿ ਚੋਣਾਂ ਨੂੰ ਲੈ ਕੇ ਜਿਹੜਾ ਆ ਬਿਗਲ ਭਖ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਇਸ ਸਮੇਂ ਬਲਾਕ ਨਰੋਟ ਜੈਮਲ ਸਿੰਘ ਦੇ ਵਿੱਚ ਖੜ੍ਹੇ ਹਾਂ, ਜਿੱਥੇ ਪੰਚਾਇਤ ਸੰਪਤੀ ਜਿਹੜੀ ਹੈ ਬਲਾਕ, ਜਿੱਥੇ ਕੱਲ੍ਹ ਤੋਂ ਹੀ ਲੋਕ ਜਿਹੜੇ ਖੱਜਲ ਖਰਾਬ ਹੁੰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕੱਲ੍ਹ ਵੀ ਕਾਫੀ ਤਾਦਾਦ ਦੇ ਵਿੱਚ ਜਿਹੜੇ ਆ, ਘੱਟੋ ਘੱਟ ਜੇ ਗੱਲ ਕਰੀਏ ਤਾਂ 250-300 ਬੰਦਾ ਜਿਹੜਾ ਇੱਥੇ ਕੱਲ੍ਹ ਖੱਜਲ ਹੋ ਕੇ ਗਿਆ। ਸ਼ਾਮੀ ਤੱਕ ਜਿਹੜੇ ਆ ਇੱਥੇ ਸੈਕਟਰੀ ਵੀ ਨਹੀਂ ਪਹੁੰਚੇ ਤੇ ਬੀਡੀਓ ਜਿਹੜੇ ਕੱਲ੍ਹ ਮੌਜੂਦ ਰਹੇ ਸਨ। ਪਰ ਲੇਕਿਨ ਅੱਜ ਜੇ ਗੱਲ ਕਰੀਏ ਤੇ ਅੱਜ ਬੀਡੀਓ ਵੀ ਇੱਥੇ ਜਿਹੜੇ ਮੌਕੇ ਤੇ ਮੌਜੂਦ ਨਹੀਂ ਹਨ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅੰਦਰ ਦੀਆਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜੇ ਆਪਣੇ ਬੀਡੀਓ ਸਾਹਿਬ ਦਾ ਜਿਹੜਾ ਅੰਦਰ ਰੂਮ ਹੈਗਾ, ਉਹ ਤੁਹਾਨੂੰ ਦਿਖਾਵਾਂ ਵੀ ਕੁਰਸੀ ਖਾਲੀ ਹੈਗੀ ਹੈ। ਇਹ ਆਪਣੇ ਪੰਚਾਇਤ ਅਫਸਰ ਸਨ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਅੰਦਰ ਦੀਆਂ ਵੀ ਕਿਸ ਤਰ੍ਹਾਂ ਜਿਹੜੀਆਂ ਕੁਰਸੀਆਂ ਬਿਲਕੁਲ ਹੀ ਜਿਹੜੀਆਂ ਖਾਲੀ ਪਈਆਂ ਹਨ। ਲੋਕਾਂ ਦਾ ਜਿਹੜਾ ਆ ਰੋਸ ਕਾਫੀ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਕਿ ਸਾਡੇ ਜਿਹੜੇ ਕੰਮ ਜਿਹੜੇ ਨਹੀਂ ਕੀਤੇ ਜਾ ਰਹੇ। ਇੱਥੇ ਜੇ ਗੱਲ ਕਰੀਏ ਤੇ ਲੋਕਾਂ ਦਾ ਰੋਸ ਇਹ ਵੀ ਹੈਗਾ ਵੀ ਪਾਰਟੀਬਾਜ਼ੀ ਜਿਹੜੀ ਕਰਕੇ ਜਿਹੜਾ ਆ ਇਹ ਕੰਮ ਨਹੀਂ ਕੀਤੇ ਜਾ ਰਹੇ। ਤਸਵੀਰਾਂ ਤੁਸੀਂ ਅੰਦਰ ਦੀਆਂ ਦੇਖ ਸਕਦੇ ਹੋ ਕਿ ਬੀਡੀਓ ਸਾਹਿਬ ਜਿਹੜੇ ਇਸ ਸਮੇਂ ਨਹੀਂ ਸਨ, ਮੌਜੂਦ ਨਹੀਂ ਸਨ। ਉੱਥੇ ਹੀ ਗੱਲ ਕਰੀਏ ਕਿ ਕਈ ਫਾਈਲਾਂ, ਦਸਤਾਵੇਜ਼ ਜਿਹੜੇ ਨੇ ਬੀਡੀਓ ਸਾਹਮਣੇ ਜਿਹੜੇ ਆ ਉਹਨਾਂ ਦੇ ਰੱਖੇ ਗਏ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੁਝ ਫਾਈਲਾਂ ਜਿਹੜੀਆਂ ਇੱਥੇ ਤਸਦੀਕ ਵਾਸਤੇ ਰੱਖੀ ਗਈਆਂ ਨੇ। ਸੀਸੀਟੀਵੀ ਕੈਮਰੇ ਵੀ ਜਿਹੜੇ ਲੱਗੇ ਹੋਏ ਨੇ। ਉੱਥੇ ਹੀ ਗੱਲ ਕਰੀਏ ਤੇ ਇਸ ਸਮੇਂ ਯੂਜ਼ ਕਰ ਸਕਦੇ ਹਾਂ। ਏਸੀ ਜਿਹੜਾ ਸਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਲਗਾਤਾਰ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਈਏ ਵੀ ਇਸ ਸਮੇਂ ਜੇ ਗੱਲ ਕਰੀਏ ਤੇ ਟਾਈਮ ਜਿਹੜਾ ਆ 12:30 ਤੋਂ 1 ਵਜੇ ਦਾ ਟਾਈਮ ਜਿਹੜਾ ਲਗਭਗ ਹੋ ਚੁੱਕਿਆ ਹੈ, ਪਰ ਲੇਕਿਨ ਅਜੇ ਤੱਕ ਵੀ ਜਿਹੜਾ ਕੋਈ ਵੀ ਅਫਸਰ, ਸੈਕਟਰੀ ਕੋਈ ਵੀ ਇੱਥੇ ਜਿਹੜਾ ਨਹੀਂ ਪਹੁੰਚਿਆ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਲੋਕਾਂ ਦੀ ਤਾਦਾਦ ਕਿਸ ਤਰ੍ਹਾਂ ਲੱਗੀ ਹੋਈ ਹੈ, ਲੋਕ ਜਿਹੜੇ ਖੱਜਲ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਹੀ ਗੱਲ ਕਰੀਏ ਕਿ ਬਾਬਾ ਸਨ, ਉਹ ਵੀ ਜਿਹੜੇ ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਤਾਦਾਦ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਹੈ ਖੱਜਲ ਖਰਾਬੀ ਜਿਹੜੀ ਹੈ ਨਜ਼ਰ ਆ ਰਹੀ ਹੈ। ਤਸਵੀਰਾਂ, ਲੋਕਾਂ ਦੇ ਵਿੱਚ ਰੋਸ ਵੀ ਹੈਗਾ, ਲੋਕ ਕਾਫੀ ਰੋਸ ਕਰ ਰਹੇ ਨੇ ਕਿ ਕੱਲ੍ਹ ਤੋਂ ਦੋ ਜਿਹੜੀਆਂ ਛੁੱਟੀਆਂ ਵਿੱਚ ਆ ਰਹੀਆਂ ਹਨ, ਉਸ ਤੋਂ ਬਾਅਦ ਜਿਹੜੀ ਹੈ ਲਾਸਟ ਡੇਟ ਜਿਹੜੀ ਹੈ 4 ਤਰੀਕ ਦੀ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਫਾਈਲਾਂ ਬੰਦ ਹੋ ਜਾਣਗੀਆਂ। ਪਰ ਲੇਕਿਨ ਚੁੱਲ੍ਹੇ ਟੈਕਸ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਤੁਸੀਂ ਦੇਖ ਸਕਦੇ ਹੋ ਵੀ ਮਾਤਾ ਵੀ ਜਿਹੜੀਆਂ ਆਈਆਂ ਨੇ, ਇੱਥੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ। ਪਰ ਲੇਕਿਨ ਜਿਹੜੀ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਖੱਜਲ ਖਰਾਬੀ ਜਿਹੜੀ ਲੋਕਾਂ ਦੀ ਕੱਲ੍ਹ ਤੋਂ ਹੀ ਜਿਹੜੀ ਹੈ ਚੱਲਦੀ ਹੋਈ ਨਜ਼ਰ ਆ ਰਹੀ ਹੈ। ਇਸੇ ਸੰਬੰਧੀ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ, ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਹਾਂਜੀ, ਅਸੀਂ ਨਰੋਟ।
ਕੀ ਕਰਨ ਆਏ ਹੋ ਤੁਸੀਂ?
ਅਸੀਂ ਫਾਈਲ ਲਾਣੀ ਹੈ।
ਫਾਈਲ ਤੇ ਕਿਉਂ ਨਹੀਂ ਲੱਗ ਨਹੀਂ ਰਹੀ? ਕੀ ਗੱਲ?
ਨਹੀਂ ਜੀ।
ਕੀ ਕਾਰਨ ਕੀ ਹੈ?
ਦੋ ਤਿੰਨ ਵਾਰੀ ਆਇਆ, ਕੋਈ ਸੈਕਟਰੀ ਨਹੀਂ ਆਇਆ, ਕੋਈ ਬੀਡੀਓ ਨਹੀਂ ਆਇਆ।
ਕੀ ਕੀ ਮੰਗ ਕਰਦੇ ਹੋ ਤੁਸੀਂ ਇਸ ਟਾਈਮ?
ਅਸੀਂ ਮੰਗ ਫਾਈਲ ਲਾਣੀ ਆਪਣੀ।
ਸਰਪੰਚੀ ਦੀ ਫਾਈਲ ਲਗਾ?
ਹਾਂਜੀ।
ਤੇ ਕੀ ਲੱਗਦਾ ਵੀ ਸਰਕਾਰਾਂ ਤਾਂ ਕਹਿੰਦੀਆਂ ਵੀ ਕਿਸੇ ਨੂੰ ਖੱਜਲ ਖਰਾਬੀ ਨਹੀਂ ਕੀਤੀ ਜਾਏਗੀ?
ਹਾਂ।
ਹੁਣ ਕੀ ਮੌਕੇ ਤੇ ਸਥਿਤੀ?
ਦੇਖੋ ਜੀ, ਇੱਥੇ ਹੁਣ ਆਰਡਰ ਸੁਣਿਆ ਅਸੀਂ, ਕਹਿੰਦੇ ਵੀ ਕੋਈ ਸਰਪੰਚ ਫੜਗੋਏ ਕਰਦੇ ਨੇ ਤੇ ਉਸੇ ਕਾਰਨ ਲੇਟ ਹੋਏ ਦਾ ਕੰਮ ਹੋ ਸਕਦਾ। ਵੋਟ ਕੀ ਪਤਾ ਪੈਣੇ ਕਿ ਜਾਂ ਨਹੀਂ ਪੈਣੇ।
ਦੇਖੋ, ਅੱਜ ਦਾ ਦਿਨ ਹੈ, ਕੱਲ ਦੋ ਉਸ ਤੋਂ ਬਾਅਦ ਫਿਰ ਦੋ ਛੁੱਟੀਆਂ ਨਾ ਤੇ ਕੋਈ ਫਾਈਲ ਨਹੀਂ ਲੱਗੇਗੀ।
ਹਾਂ, ਅੱਜ ਦਾ ਦਿਨ ਦੋ ਛੁੱਟੀਆਂ। ਫਾਈਲ ਨਹੀਂ ਲੱਗੇਗੀ, ਜੇ ਲੱਗੀ ਤਾਂ ਅੱਜ ਲੱਗੀ।
ਇਸ ਤਰ੍ਹਾਂ ਦੇਖਦੇ ਹੋ ਧੱਕਾ ਹੋ ਰਿਹਾ ਤੁਹਾਡੇ ਨਾਲ?
ਧੱਕਾ ਹੀ ਹੋ ਰਿਹਾ ਜੀ।
ਸਰੇਆਮ ਧੱਕਾ ਹੋ ਰਿਹਾ?
ਹਾਂਜੀ।
ਕੀ ਮੰਗ ਕਰੋਗੇ ਸਰਕਾਰ?
ਮੰਗ ਅਸੀਂ ਕਹਿੰਦੇ ਸਾਡੀ ਫਾਈਲ ਲੱਗ ਜੇ, ਨਾ ਸਾਡੀ ਕੋਈ ਪੈਨਸ਼ਨ ਲੱਗੇ ਕਰਦੀ, ਨਾ ਪਿੰਡ ਦਾ ਕੋਈ ਸਰਪੰਚ ਸਾਡੀ ਸੁਣਦਾ ਨਹੀਂ। ਅਸੀਂ ਕਾਂਗਰਸ ਪਾਰਟੀ ਦੇ ਪੱਕੇ ਬੰਦੇ ਹਾਂ।
ਪੱਕੇ ਬੰਦੇ।
ਸਾਡੀ ਕੋਈ ਨਹੀਂ ਸੁਣਦਾ ਪਿੰਡ ਦੇ ਵਿੱਚ, ਸਾਰੇ ਸਾਨੂੰ ਗਾਲਾਂ ਕੱਢਦੇ, ਮਾਰਨ ਪੈਂਦੀ।
ਵਾਰਡ 'ਚ ਖਲੋਣਾ, ਸਾਡੀ ਵੀ ਨਹੀਂ ਕਿਸੇ ਨੇ ਫਾਈਲ ਲਾਈ, ਅਸੀਂ ਫਾਈਲ ਲਾਉਣ ਆਏ ਹਾਂ।
ਮੇਰਾ ਨਾਮ ਬਲਵਿੰਦਰ ਕੁਮਾਰ ਸਨ ਹਰਬੰਸ ਲਾਲ, ਪਿੰਡ ਮੇਰਾ ਚੰਡੀ ਦਾ ਆਬਾਦੀ ਰਜਾਪੁਰ। ਅੱਜ 3 ਦਿਨ ਹੋਏ ਤੇ ਖੱਜਲ ਹੁੰਦੇ, ਨਹੀਂ ਤੇ ਸੈਕਟਰੀ ਮਿਲਦਾ, ਨਹੀਂ ਤੇ ਕੋਈ ਮੋਹਤਬਾਰ ਬੰਦਾ ਇਹਦਾ ਮਿਲੇਰਦਾ ਆ। ਇਹ ਆਪਣੇ ਬੰਦਿਆਂ ਨੂੰ ਚੁੱਲ੍ਹੇ ਵੀ ਦੇਰਦੇ ਆ, ਸਭ ਤੋਂ ਦੇਰਦੇ ਆ, ਸਾਨੂੰ ਇਹਨਾਂ ਤੀ ਦੇਰਦੇ ਆ। ਸਾਨੂੰ ਹਰ ਹਾਲਤ ਦੇ ਵਿੱਚ ਚੁੱਲ੍ਹੇ ਚਾਹੀਦੇ, ਇਲੈਕਸ਼ਨ ਲੜਨਾ। ਜੇ ਸਾਨੂੰ ਚੁੱਲ੍ਹੇ ਨਾ ਨਹੀਂ ਦਿੱਤੇ, ਸਾਨੂੰ ਟੈਸਟ ਨਹੀਂ ਇਹਨਾਂ ਨੂੰ ਦਿੱਤੇ, ਆਹੀ ਇਲੈਕਸ਼ਨ ਨਹੀਂ ਹੋਣ ਦੇਣਾ, ਚਾਹੇ ਸਾਨੂੰ ਇੱਥੇ ਮੁਰਦਾਬਾਦ ਤੁਹਾਨੂੰ ਧਰਨੇ ਪੈ ਜੇ, ਜਨਾਨੀਆਂ ਚਿੱਟੀਆਂ ਚੁੰਨੀਆਂ ਲਾਈਆਂ ਇੱਥੇ ਬਾਲ ਦੇਣੀਆਂ ਨਾ, ਇੱਥੇ ਧਰਨਾ ਲਾਣਾ। ਇਲੈਕਸ਼ਨ ਜਾਂ ਲੇਟ ਕਰ ਦਵੋ ਜਾਂ ਸਾਡਾ ਇਹਨਾਂ ਨੂੰ ਤਾਂ ਵੀ ਸਾਡੀ ਮੰਗ ਪੂਰੀ ਕਰੋ। ਅੱਜ 3 ਦਿਨ ਹੋਏ ਸਾਨੂੰ ਇੱਥੇ ਤਰਚੇ ਤਰੇ ਬਹਿੰਦੇ, ਦਿਹਾੜੀਆਂ ਭੰਨੀਆਂ। ਆਪਣੇ ਬੰਦਿਆਂ ਨੂੰ ਇਹ ਸਭ ਤੋਂ ਦੇਰ ਦੇ ਧਾਰ ਬੈਠੇ ਦੇ ਸਭ ਤੋਂ ਇਹਨਾਂ ਨੂੰ ਮਿਲੇ ਦਾ।
ਕਿਹਨੂੰ ਦੇ ਰਹੇ ਨੇ, ਕਿਹੜੀ ਪਾਰਟੀ ਨੂੰ?
ਆਮ ਪਾਰਟੀ ਨੂੰ। ਜਿਹੜੇ ਇਹਦੇ ਆਪਣੇ ਬੰਦੇ ਸਰਪੰਚ ਤਰੋਤੇ ਦੇ ਆ, ਉਹਨਾਂ ਨੂੰ ਦੇਰ ਦੇ, ਸਾਨੂੰ ਐਤੀ ਦੇਰ ਦੇ ਆ।
ਕਹਿ ਸਕਦੇ ਹਾਂ ਜਿਹੜੀ ਮੌਜੂਦਾ ਸਰਕਾਰ ਆ, ਕਿਤੇ ਨਾ ਕਿਤੇ ਧੱਕਾ ਕਰਦੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ ਸਰ, ਸਾਰੇ ਆਮ ਤਰੇਰ ਦੀ ਆ, ਸਾਹਮਣੇ ਤਰੇਰ ਦੀ ਆ, ਇੱਥੇ ਚੋਰੀ ਵਾਲਾ ਕੰਮ ਹੀ ਨਹੀਂ। 3 ਦਿਨ ਹੋਏ ਸਾਨੂੰ ਸੈਕਟਰੀ ਤੁਪਦੇ ਨਹੀਂ ਲੁੱਬੇਰ ਦਾ ਸੈਕਟਰੀ। ਤਦੀ ਕਹਿੰਦਾ ਤਾਰਾ ਦਾ ਬੈਠੇ, ਤਦੀ ਕਹਿੰਦਾ ਮੈਂ ਬੰਬਿਆਲ ਬੈਠੇ ਦਾ, ਉੱਥੇ ਬੈਠੇ ਦਾ। ਸਵੇਰੇ।